ਕ ਪਬਲਿਕ ਦਾ ਬੰਦਾ ਉਥੇ ਮੱਥਾ ਟੇਕਣ ਆਇਆ ਉਹਨੇ ਪੁਜਾਰੀ ਦੇ ਮੂੰਹ ਤੇ ਚਪੇੜਾ ਮਾਰੀਆਂ ਆ ਫਿਰ ਦੂਜੇ ਪੁਜਾਰੀ ਨੇ ਆ ਕੇ ਸ਼ਿਦਾਨ ਦੀ ਕੋਸ਼ਿਸ਼ ਕੀਤੀ ਔਰੇ ਮੂੰਹ ਤੇ ਵੀ ਚਪੇੜਾ ਮਾਰੀਆਂ ਆ ਅਸੀਂ ਪੁਜਾਰੀ ਨੂੰ ਪੂਜਦੇ ਆ ਪੁਜਾਰੀ ਇੱਕ ਪੂਜਨਯੋਗ ਹਗੇ ਨੇ ਐਦਾਂ ਔਰੇ ਤੇ ਚਪੇੜਾ ਮਾਰਨੀ ਆ ਇੱਕ ਤਾਹੀਨ ਆ ਇੱਕ ਬੇਅਦਬੀ ਆ ਜਿਹੜੇ ਕਰੋੜਾਂ ਹਿੰਦੂ ਹਗੇ ਨੇ ਸਲਾਤ ਨਹੀਂ ਹਗੇ ਉਹਨਾਂ ਦੀ ਭਾਵਨਾ ਨੂੰ ਥੇਸ ਪਹੁੰਚੀ ਆ ਜੋ ਮੰਦਿਰ ਕਮੇਟੀ ਤਿੰਨ ਦਿਨਾਂ ਦੇ ਅੰਦਰ ਨਾ ਕਾਰਵਾਈ ਨਹੀਂ ਕਰਾਂਦੀ ਤੇ ਤੁਹਾਡੇ ਵੱਲੋਂ ਇਹਦੇ ਕਾਰਵਾਈ ਕੀਤੀ ਕਰਾਈ ਜਾਏਗੀ ਚਨ ਹਿਤੇਸ਼ੀ ਟੀਆਰਪੀ ਨਹੀਂ ਭਰੋ ਸਾਬਕਾ ਅਲੀ ਮਰਦ ਦੀ ਇੱਕ ਸਿਸ਼ਟੀ ਵੀਡੀਓ ਬੜੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ ਇੱਕ ਪੁਜਾਰੀ ਦੇ ਨਾਲ ਮਾਰਕਟ ਕੀਤੀ ਜਾ ਰਹੀ ਹੈ ਇਹ ਵੀਡੀਓ ਕਿੱਥੋਂ ਲੀਆ ਤੇ ਕਿਸ ਮੰਦਰ ਦੀ ਹੈ ਤੇ ਕੀ ਹੋਣਾ ਚਾਹੀਦਾ ਹੈ ਜੈ ਸ਼ੀ ਰਾਮ ਜਗਤ ਗੁਰੂ ਸਵਾਮੀ ਅਸ਼ਨੀਲ ਮਹਾਰਾਜ ਕਾਲੀ ਸਾਨਾ ਰਾਸ਼ਟਰੀ ਉਪ ਪ੍ਰਧਾਨ ਇੱਕ ਜਿਹੜੀ ਅੱਜ ਵੀਡੀਓ ਵਾਇਰਲ ਹੋ ਰਹੀ ਹੈ ਔਰ ਇਹ ਵਿੱਚ ਇਹ ਮਾਲਟਾਉਂ ਮੰਦਿਰ ਅੰਮ੍ਰਿਤਸਰ ਦੀ ਹੈਗੀ ਆ ਜਿਹੜਾ ਕਿ ਇੱਕ ਪਬਲਿਕ ਦਾ ਬੰਦਾ ਉੱਥੇ ਮੱਥਾ ਟੇਕਣ ਆਇਆ ਉਹਨੇ ਪੁਜਾਰੀ ਦੇ ਮੂੰਹ ਤੇ ਚਪੇੜਾ ਮਾਰੀਆਂ ਆ ਫਿਰ ਦੂਜੇ ਪੁਜਾਰੀ ਨੇ ਆਨ ਕੇ ਸ਼ਰਧਾਂ ਦੀ ਕੋਸ਼ਿਸ਼ ਕੀਤੀ ਔਰ ਇਹ ਮੂੰਹ ਤੇ ਵੀ ਚਪੇੜਾ ਮਾਰੀਆਂ ਆ ਜਿਹੜਾ ਕਿ ਅਸੀਂ ਪੁਜਾਰੀ ਨੂੰ ਪੂਜਦੇ ਆ ਪੁਜਾਰੀ ਇੱਕ ਪੂਜਨਯੋਗ ਹਗੇ ਨੇ ਇਦਾ ਉਹਦੇ ਚਪੇੜਾ ਮਾਰਨੀ ਆ ਇੱਕ ਤੋਹੀਨ ਆ ਇੱਕ ਬੇਅਦਬੀ ਆ ਇੱਕ ਵੇਖੋ ਜੀ ਮੰਦਿਰ ਦੇ ਵਿੱਚ ਖਲੋ ਕੇ ਗਰਭਗ੍ਰਹਿ ਦੇ ਵਿੱਚ ਖਲੋ ਕੇ ਉੱਥੇ ਉਹਨੂੰ ਚਪੇੜਾ ਮਾਰਿੰਦੇ ਆ ਤੇ ਗੰਦੀਆਂ ਗੰਦੀਆਂ ਗਾਲ੍ਹਾਂ ਕੱਢਣ ਡਿਆ ਆ ਮੈਂ ਸਭ ਤੋਂ ਪਹਿਲਾਂ ਮੰਦਿਰ ਕਮੇਟੀ ਨੂੰ ਚਾਹੀਦਾ ਸੀ ਇਹਦੇ ਖਿਲਾਫ ਕੀ ਐਕਸ਼ਨ ਲਿਆ ਆ ਮੰਦਿਰ ਕਮੇਟੀ ਨੇ ਅਜੇ ਤੱਕ ਇਹਦੇ ਖਿਲਾਫ ਕੋਈ ਐਕਸ਼ਨ ਨਹੀਂ ਲਿਆ ਮੈਂ ਮੰਦਿਰ ਕਮੇਟੀ ਨੂੰ ਕਹਿੰਦਾ ਵੀ ਇਹਨਾਂ ਦੇ ਖਿਲਾਫ ਕੰਪਲੇਂਟ ਢਾਕੇ ਇਹਦੇ ਖਿਲਾਫ ਕਾਰਵਾਈ ਕੀਤੀ ਜਾਵੇ ਕੋਈ ਪ੍ਰਸ਼ਾਸਨ ਨੂੰ ਵੀ ਮੈਂ ਬੇਨਤੀ ਕਰਦਾ ਕਿ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਇਹ ਕਿ ਮੰਦਰ ਕਮੇਟੀ ਨੇ ਸਮਝੌਤਾ ਕਰ ਲਿਆ ਆ ਕਿ ਇਹ ਚੀਜ਼ਾਂ ਸਾਹਮਣੇ। ਜਿਹੜਾ ਦੇਖੋ ਜੀ ਮੰਦਰ ਕਮੇਟੀ ਨੇ ਕੋਣ ਹੁੰਦੀ ਸਮਝੌਤਾ ਕਰਨ ਵਾਲੀ ਉਹ ਗਰਭ ਗ੍ਰਹਿ ਮੂਰਤੀਆਂ ਦੇ ਕੋਲ ਜਿੱਥੇ ਪ੍ਰਾਨ ਪ੍ਰਸ਼ਟ ਹੋਈ ਆ ਸਾਡੇ ਪਰਮਾਨੰਥਾ ਬੈਠੇ ਆ ਉੱਥੇ ਮਾਰਕੁੱਟ ਕਰਨ ਰਿਆ ਆ, ਗੰਦੀਆਂ ਗੰਦੀਆਂ ਗਾਲਾਂ ਕੱਢਣ ਰਿਆ ਆ। ਮੰਦਰ ਕਮੇਟੀ ਦੇ ਹਾਵਲੇ ਸਮਝੌਤਾ ਕਰ ਲੈਂਦੀ ਆ। ਮੰਦਰ ਕਮੇਟੀ ਦੀ ਭਾਵਨਾ ਨੂੰ ਨਹੀਂ ਠੇਸ ਪਹੁੰਚਦੀ। ਜਿਹੜੇ ਕਰੋੜਾ ਹਿੰਦੂ ਹਗੇ ਨੇ ਸਲਾਤ ਨੇ ਹਗੇ ਉਹਨਾਂ ਦੀ ਭਾਵਨਾ ਨੂੰ ਥੇਸ ਪਹੁੰਚੀ ਹੈ ਜੇ ਮੰਦਿਰ ਕਮੇਟੀ ਤਿੰਨ ਦਿਨ ਦੇ ਅੰਦਰ ਨਾ ਕਾਰਵਾਈ ਨਹੀਂ ਕਰਾਂਦੀ ਫਿਰ ਸਾਡੇ ਵੱਲੋਂ ਦੇ ਕਾਰਵਾਈ ਕੀਤੀ ਕਰਾਈ ਜਾਏਗੀ ਅਸਾਂ ਲੱਗਿਆ ਜੀ ਜਿਹੜੇ ਬੀਕੂਤ ਕੋਲ ਮਾਰਕੋਟ ਕੀਤੀ ਜਾ ਰਹੀ ਹੈ ਸੋਨੇ ਚਿੱਟਣ ਦੇ ਨਹੀਂ ਜੀ ਇਹ ਮੰਦਿਰ ਕਮੇਟੀ ਦਾ ਸਕਦੀ ਹੈ ਨਾ ਜੀ ਵੇਖੋ ਤੁਹਾਨੂੰ ਉਹ ਜਿਹੜੀ ਵੀਡੀਓ ਵਾਇਰਲ ਹੋ ਰਹੀ ਆ ਕਿੰਨੀਆਂ ਗੰਦੀਆਂ ਗਾਲਾਂ ਕੱਢਣ ਲਿਆ ਆ ਮਾਤਾ ਜੀ ਦੇ ਜਿਹੜੇ ਚਰਨ ਪਏ ਐ ਉੱਥੇ ਚੱਪਲ ਭਾਈ ਚੰਮਾ ਵਾਲੀ ਚੋਕੇ ਉਰ ਨਾਲ ਪੰਡਤਾਂ ਨੂੰ ਕੁੱਟਣ ਲਿਆ ਆ ਇਰੇ ਜਿਹੜਾ ਮਾਤਾ ਜੀ ਦੇ ਫੁੱਲ ਚੜਦੇ ਨੇ ਪ੍ਰਸ਼ਾਦ ਹੁੰਦਾ ਉਹ ਚੁੱਕ ਕੇ ਉਹਨਾਂ ਦੇ ਸਿਰ 'ਚ ਮਾਰਨ ਦੇ ਆਇਆ ਇਹ ਬੇਅਦਬੀ ਨਹੀਂ ਤੇ ਹੋਰ ਕੀ ਆ ਗੰਦੀਆਂ ਗੰਦੀਆਂ ਗਾਲ੍ਹਾਂ ਕੱਢ ਰੀਆਂ ਮੰਦਿਰ 'ਚ ਖਲੋ ਕੇ ਇਹ ਬੇਅਦਬੀ ਨਹੀਂ ਤੇ ਹੋਰ ਕੀ ਆ ਪੰਤ ਦੇ ਮੂੰਹ ਤੇ ਚਪੇੜਾਂ ਮਾਰ ਦੇ ਆ ਇਹ ਬੇਅਦਬੀ ਨਹੀਂ ਤੇ ਹੋਰ ਕੀ ਆ ਇਹ ਜਿਹੜਾ ਮਲਟੋਂ ਮੰਦਿਰ ਦੀ ਕਮੇਟੀ ਏਰੀਆ ਭਾਵਨਾ ਹੱਥ ਨਹੀਂ ਹੁੰਦੀਆਂ ਪਰ ਬਾਕੀ ਹਿੰਦੂ ਜਿਹੜੇ ਗਏ ਸਨਾਤਨੀ ਨੇ ਉਹਨਾਂ ਦੀ ਭਾਵਨਾ ਆਤ ਹੁੰਦੀਆਂ ਮੈਂ 3 ਦਿਨ ਦਾ ਟਾਈਮ ਦਿੰਦਾ ਮੰਦਿਰ ਕਮੇਟੀ ਨੂੰ ਜੇ ਮੰਦਿਰ ਕਮੇਟੀ ਇੱਤੇ ਐਕਸ਼ਨ ਨਹੀਂ ਲੈਂਦੀ ਫਿਰ ਤੁਹਾਡੇ ਵੱਲੋਂ ਇਹਦੇ ਖਿਲਾਫ ਕੰਪਲੇਨਟ ਦਿੱਤੀ ਜਾਏਗੀ ਜਿਹਦੇ ਜਿਹਦੇ ਪਰਦ ਤੋਂ ਸ਼ਿਡਾਉਣ ਦੀ ਕੋਸ਼ਿਸ਼ ਕੀਤੀ ਸੀ ਜਿਹਦੇ ਦੇਖਿਆ ਜਾ ਰਿਹਾ ਉਹਦੇ ਮੋਢੇ ਵਿੱਚ ਡੇਰਾ ਮਾਰੀ ਹੋਇਆ ਸੀ ਮੈਂ ਤੁਹਾਨੂੰ ਉਹ ਹੀ ਪਹਿਲਾਂ ਦੱਸਿਆ ਨਾ ਜੀ ਕਿ ਪੰਡਤ ਨੇ ਸੀਸੀ ਕੈਮਰੇ ਵਿਚ ਆ ਰਿਹਾ ਪੰਡਤ ਜੀ ਰਾਹਾਂ 'ਤੇ ਜਾ ਰਹੇ ਨੇ ਉਸ ਬੰਦੇ ਨੇ ਪਹਿਲਾਂ ਪੰਡਤ ਜੀ ਦੀ ਬਾਹ ਫੜੀ ਆ ਫਿਰ ਵਾਇਸ ਦੇ ਵਿੱਚ ਵੀਡੀਓ ਦੇ ਵਿੱਚ ਸਾਹ ਸੁਣਾਈ ਦੇ ਰਿਹਾ ਪੰਡਤ ਜੀ ਨੂੰ ਕਹਿੰਦੇ ਮੈਂ ਤੁਹਾਨੂੰ ਕੀ ਕਿਹਾ ਆ ਉਹਨੇ ਠਾਹ ਹੋਰੇ ਮੂੰਹ ਤੇ ਚਪੇੜ ਮਾਰੀ ਦੂਜੇ ਪੰਡਤ ਜੀ ਬਚਾਣ ਆਏ ਤਾਂ ਹੋਰੇ ਮੂੰਹ ਤੇ ਚਪੇੜਾਂ ਮਾਰੀਆਂ ਇਹਨਾਂ ਨੇ ਮਾਤਾ ਜੀ ਦੇ ਖਰਾਵਾ ਚੁੱਕ ਕੇ ਹੋਰੇ ਸਿਰ ਤੇ ਮਾਰਨੀਆਂ ਸ਼ੁਰੂ ਕਰਤੀਆਂ ਫਿਰ ਜਿੱਥੇ ਮਾਤਾ ਜੀ ਦੇ ਉਥੇ ਪੁਸ਼ਪ ਦਾ ਪ੍ਰਸ਼ਾਦ ਮਿਲਦਾ ਫੁੱਲਾਂ ਦਾ ਪ੍ਰਸ਼ਾਦ ਮਿਲਦਾ ਉਹ ਚੁੱਕ ਕੇ ਹੋਰੇ ਆਪਣੀ ਦੇ ਸਿਰ ਤੇ ਮਾਰਿਆ ਇਹ ਬੇਅਦਬੀ ਨਹੀਂ ਤੇ ਹੋਰ ਕੀ ਆ ਮਾਤਾ ਜੀ ਦੇ ਖਰਾਵਾ ਚੁੱਕ ਕੇ ਮਾਰਨੇ ਬੇਅਦਬੀ ਨਹੀਂ ਤੇ ਹੋਰ ਕੀ ਆ ਇਸ ਕਰਕੇ ਕਮੇਟੀ ਦੀਆਂ ਭਾਵਨਾ ਆਹਤ ਨਹੀਂ ਹੋਣੀਆਂ ਕਮੇਟੀ ਕਿਉਂ ਮੌਨ ਹੈਗੀ ਆ ਕਮੇਟੀ ਕਿਉਂ ਨਹੀਂ ਬੋਲਦੀ ਭਈ ਇਸ ਚੇਤੇ ਵੀ ਪ੍ਰੇਸ਼ਣ ਪ੍ਰੈਸ਼ਰ ਚੈਨ ਉੱਠਦਾ ਪਿਆ ਆ ਮੰਦਿਰ ਕਮੇਟੀ ਅੰਦਰ ਬੈ ਕੇ ਆਪ ਹੀ ਕਹਿੰਦੇ ਮੇਰੀ ਮਾਂ ਰੱਜੀ ਮੇਰੇ ਬੱਚੇ ਜੀ ਨਾ ਉਹ ਸਾਹ ਕਰੀ ਜਾਂਦੀ ਆ ਆਪ ਹੀ ਬੇਅਦਬੀਆਂ ਕਰਾਈ ਜਾਂਦੇ ਆ ਆਪ ਹੀ ਮਾਫੀਆਂ ਦੇਈ ਜਾਂਦੇ ਪਏ ਆ ਇਹਨਾਂ ਦੀਆਂ ਭਾਵਨਾ ਆਤਮੇ ਹੋ ਰਹੀਆਂ ਇਸ ਕਰਕੇ ਮੈਂ ਮੰਦਿਰ ਕਮੇਟੀ ਨੂੰ ਤਿੰਨ ਦਿਨ ਦਾ ਟਾਈਮ ਦੇਣਾ ਆ ਨਾਲ ਮੈਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦਾ ਆ ਕਿ ਇਸ ਬੰਦੇ ਤੇ ਕਾਰਵਾਈ ਕੀਤੀ ਜਾਵੇ